ਸਕੂਲ ਬੱਸ ਤੇ ਮੋਟਰਸਾਈਕਲ ਦੀ ਟੱਕਰ 'ਚ ਸੱਤ ਸਾਲਾ ਬੱਚੀ ਦੀ ਮੌਤ, ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ। ਮਾਮਲਾ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹੋਠੀਆਂ ਦਾ ਹੈ, ਜਿੱਥੇ ਸਕੂਲ ਬੱਸ ਤੇ ਮੋਟਰਸਾਈਕਲ ਦੀ ਟੱਕਰ ਹੋ ਗਈ ਅਤੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ ਹੋ ਗਏ, ਜਦਕਿ ਇੱਕ ਸੱਤ ਸਾਲਾ ਮਾਸੂਮ ਬੱਚੀ ਦੀ ਮੌਤ ਹੋਣ ਜਾਣ ਦੀ ਖਬਰ ਸਾਹਮਣੇ ਆਈ ਹੈ। ਜ਼ਖਮੀਆਂ ਨੂੰ ਰਾਹਗੀਰਾਂ ਦੇ ਵੱਲੋਂ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ ਗਿਆ। ਤਸਵੀਰਾਂ ਬੇਹੱਦ ਖੌਫਨਾਕ ਨੇ ਅਤੇ ਦਰਦਨਾਕ ਵੀ। ਮਿਲੀ ਜਾਣਕਾਰੀ ਦੇ ਮੁਤਾਬਕ ਇਹ ਪਰਿਵਾਰ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਘਰ ਪਰਤ ਰਿਹਾ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਵਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਸਾਡੇ ਕੋਲ ਹੋਥੀਆਂ ਪਿੰਡ ਤੋਂ ਜਾਣਕਾਰੀ ਮਿਲੀ ਹੈ ਕਿ ਉੱਥੇ ਇੱਕ ਐਕਸੀਡੈਂਟ ਹੋਇਆ ਹੈ। ਚਾਰ ਪੇਸ਼ੈਂਟ ਆਏ ਆ, ਵਿੱਚੋਂ ਇੱਕ ਬਰੋਡ ਡੈਡ ਹੈ ਐਂਡ ਤਿੰਨ ਹੈਗੇ ਅੰਡਰ ਟ੍ਰੀਟਮੈਂਟ, ਤੇ ਉਹਨਾਂ ਵਿੱਚੋਂ ਇੱਕ ਦਾ ਨਾਮ ਹੈ ਸਿਮਰਨਜੀਤ ਸਿੰਘ, ਉਹਦੀ ਵਾਈਫ ਸੁਮਨ ਐਂਡ ਉਹਨਾਂ ਦੀ ਇੱਕ ਬੱਚੀ ਹੈ ਜਿਹਦਾ ਨਾਮ ਹੈ ਬਾਣੀ, ਡੇਢ ਸਾਲ ਦੀ ਬੱਚੀ ਹੈ।
ਅੱਛਾ ਜੀ। ਸਰ, ਜਿਹੜੀ ਡੈਥ ਹੋਈ ਆ ਉਹ ਕੀ ਨਾਂ ਉਹਦਾ?
ਉਹਦਾ ਨਾਮ ਹੈਗਾ ਆ ਕੌਰ, ਸੱਤ ਸਾਲ ਦੀ ਲੜਕੀ ਹੈ।
ਇੱਕ ਕੀ ਨਾਮ ਜੀ ਉਹਦਾ?
ਉਹਦਾ ਸੀਰਤ ਕੌਰ ਨਾਮ ਹੈ, ਸੱਤ ਸਾਲ ਦੀ ਲੜਕੀ ਹੈ।
ਅੱਛਾ ਜੀ। ਸਰ, ਜਿਹੜੇ ਬਾਕੀ ਪੇਸ਼ੈਂਟ ਹੈਗੇ ਆ ਕਿਸ ਤਰ੍ਹਾਂ ਹੈਗੇ ਆ?
ਉਹਨਾਂ ਦੇ ਫ੍ਰੈਕਚਰਸ ਹੈਗੇ ਆ, ਹਨਾ, ਚੂਲੇ ਦੇ ਫ੍ਰੈਕਚਰ ਹੈਗੇ ਆ ਕਾਫੀ, ਤੇ ਬਾਕੀ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ।
ਸਰ, ਰੈਫਰ ਕਰੋਗੇ ਕਿ ਇੱਥੇ ਰੱਖੋਗੇ?
ਸ਼ਾਇਦ ਰੈਫਰ।
ਕੀ ਨਾਂ ਤੁਹਾਡਾ?
ਸੁਮਨ।
ਕੀ ਗੱਲ ਕੀ ਹੋਈ ਅੱਜ, ਕਿੱਦਾਂ ਹੋਇਆ ਐਕਸੀਡੈਂਟ?
ਇਹ ਬੱਸ 'ਚ ਭਾਜੀ ਵੱਜੇ, ਅਸੀਂ ਸਕੂਲ ਵਾਲੀ ਬੱਸ 'ਚ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਸ਼ੇਖੂਪੁਰੋਂ ਆ ਰਹੇ ਸੀ ਅਸੀਂ ਮੱਥਾ ਟੇਕ ਕੇ, ਉਹਨੇ ਬੱਸ ਵਾਲੇ ਨੇ ਟੱਕਰ ਮਾਰੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇਹ ਜਿਹੜਾ ਬੱਚਾ ਦੀ ਡੈਥ ਹੋਈ ਆ, ਕਿੰਨੀ ਕੁ ਉਮਰ ਸੀ ਉਹਦੀ?
ਉਹ ਸੱਤਾਂ ਸਾਲਾਂ ਦੀ ਸੀ।
ਠੀਕ। ਭਾਜੀ, ਕੀ ਨਾਂ ਜੀ ਤੁਹਾਡਾ?
ਸਿਮਰ ਭਾਜੀ।
ਹਾਂਜੀ?
ਸਿਮਰ ਸਿਮਰ।
ਕੀ ਹੋਇਆ ਕੀ ਭਾਜੀ, ਕਿੱਦਾਂ ਹੋਇਆ ਐਕਸੀਡੈਂਟ?
ਪਤਾ ਨਹੀਂ ਯਾਰ ਭਾਜੀ, ਮੈਂ ਤਾਂ ਦੇਖਿਆ ਨਹੀਂ ਕੁਛ ਵੀ।
ਕਿਸ ਚੀਜ਼ 'ਤੇ ਸੀਗੇ ਤੁਸੀਂ?
ਮੈਂ ਤਾਂ ਬੈਕ ਕਿੱਥੇ ਸੀ, ਮੈਂ ਆ ਗਿਆ ਸੀ ਬਾਈਕ 'ਤੇ।
ਅਤੇ ਜਿਹੜੀ ਐਕਸਪਾਇਰ ਹੋਇਆ ਬੱਚਾ, ਕੀ ਨਾਮ ਉਹਦਾ?
ਸੀਰਤ।
ਅੱਛਾ ਜੀ।
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਨੌਂ ਸੱਤ ਨੌਂ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਸਕੂਲ ਬੱਸ ਤੇ ਮੋਟਰਸਾਈਕਲ ਦੀ ਟੱਕਰ 'ਚ ਸੱਤ ਸਾਲਾ ਬੱਚੀ ਦੀ ਮੌਤ, ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ। ਮਾਮਲਾ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹੋਠੀਆਂ ਦਾ ਹੈ, ਜਿੱਥੇ ਸਕੂਲ ਬੱਸ ਤੇ ਮੋਟਰਸਾਈਕਲ ਦੀ ਟੱਕਰ ਹੋ ਗਈ ਅਤੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ ਹੋ ਗਏ, ਜਦਕਿ ਇੱਕ ਸੱਤ ਸਾਲਾ ਮਾਸੂਮ ਬੱਚੀ ਦੀ ਮੌਤ ਹੋਣ ਜਾਣ ਦੀ ਖਬਰ ਸਾਹਮਣੇ ਆਈ ਹੈ। ਜ਼ਖਮੀਆਂ ਨੂੰ ਰਾਹਗੀਰਾਂ ਦੇ ਵੱਲੋਂ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ ਗਿਆ। ਤਸਵੀਰਾਂ ਬੇਹੱਦ ਖੌਫਨਾਕ ਨੇ ਅਤੇ ਦਰਦਨਾਕ ਵੀ। ਮਿਲੀ ਜਾਣਕਾਰੀ ਦੇ ਮੁਤਾਬਕ ਇਹ ਪਰਿਵਾਰ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਘਰ ਪਰਤ ਰਿਹਾ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਵਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਸਾਡੇ ਕੋਲ ਹੋਥੀਆਂ ਪਿੰਡ ਤੋਂ ਜਾਣਕਾਰੀ ਮਿਲੀ ਹੈ ਕਿ ਉੱਥੇ ਇੱਕ ਐਕਸੀਡੈਂਟ ਹੋਇਆ ਹੈ। ਚਾਰ ਪੇਸ਼ੈਂਟ ਆਏ ਆ, ਵਿੱਚੋਂ ਇੱਕ ਬਰੋਡ ਡੈਡ ਹੈ ਐਂਡ ਤਿੰਨ ਹੈਗੇ ਅੰਡਰ ਟ੍ਰੀਟਮੈਂਟ, ਤੇ ਉਹਨਾਂ ਵਿੱਚੋਂ ਇੱਕ ਦਾ ਨਾਮ ਹੈ ਸਿਮਰਨਜੀਤ ਸਿੰਘ, ਉਹਦੀ ਵਾਈਫ ਸੁਮਨ ਐਂਡ ਉਹਨਾਂ ਦੀ ਇੱਕ ਬੱਚੀ ਹੈ ਜਿਹਦਾ ਨਾਮ ਹੈ ਬਾਣੀ, ਡੇਢ ਸਾਲ ਦੀ ਬੱਚੀ ਹੈ।
ਅੱਛਾ ਜੀ। ਸਰ, ਜਿਹੜੀ ਡੈਥ ਹੋਈ ਆ ਉਹ ਕੀ ਨਾਂ ਉਹਦਾ?
ਉਹਦਾ ਨਾਮ ਹੈਗਾ ਆ ਕੌਰ, ਸੱਤ ਸਾਲ ਦੀ ਲੜਕੀ ਹੈ।
ਇੱਕ ਕੀ ਨਾਮ ਜੀ ਉਹਦਾ?
ਉਹਦਾ ਸੀਰਤ ਕੌਰ ਨਾਮ ਹੈ, ਸੱਤ ਸਾਲ ਦੀ ਲੜਕੀ ਹੈ।
ਅੱਛਾ ਜੀ। ਸਰ, ਜਿਹੜੇ ਬਾਕੀ ਪੇਸ਼ੈਂਟ ਹੈਗੇ ਆ, ਕਿਸ ਤਰ੍ਹਾਂ ਹੈਗੇ ਆ?
ਉਹਨਾਂ ਦੇ ਫ੍ਰੈਕਚਰਸ ਹੈਗੇ ਆ, ਹਨਾ, ਚੂਲੇ ਦੇ ਫ੍ਰੈਕਚਰ ਹੈਗੇ ਆ ਕਾਫੀ, ਤੇ ਬਾਕੀ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ।
ਸਰ, ਰੈਫਰ ਕਰੋਗੇ ਕਿ ਇੱਥੇ ਰੱਖੋਗੇ?
ਸ਼ਾਇਦ ਰੈਫਰ।
ਕੀ ਨਾਂ ਤੁਹਾਡਾ?
ਸੁਮਨ।
ਕੀ ਗੱਲ ਕੀ ਹੋਈ ਅੱਜ, ਕਿੱਦਾਂ ਹੋਇਆ ਐਕਸੀਡੈਂਟ?
ਇਹ ਬੱਸ 'ਚ ਭਾਜੀ ਵੱਜੇ, ਅਸੀਂ ਸਕੂਲ ਵਾਲੀ ਬੱਸ 'ਚ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਸੀਤਲਪੁਰੋਂ ਆ ਰਹੇ ਸੀ ਅਸੀਂ ਮੱਥਾ ਟੇਕ ਕੇ, ਉਹਨੇ ਬੱਸ ਵਾਲੇ ਨੇ ਟੱਕਰ ਮਾਰੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇਹ ਜਿਹੜਾ ਬੱਚਾ ਦੀ ਡੈਥ ਹੋਈ ਆ, ਕਿੰਨੀ ਕੁ ਉਮਰ ਸੀ ਉਹਦੀ?
ਉਹ ਸੱਤਾਂ ਸਾਲਾਂ ਦੀ ਸੀ।
ਠੀਕ। ਭਾਜੀ, ਕੀ ਨਾਂ ਜੀ ਤੁਹਾਡਾ?
ਸਿਮਰ ਭਾਅ ਜੀ।
ਹਾਂਜੀ?
ਸਿਮਰ, ਸਿਮਰ।
ਕੀ ਹੋਇਆ ਕੀ ਭਾਜੀ, ਕਿੱਦਾਂ ਹੋਇਆ ਐਕਸੀਡੈਂਟ?
ਪਤਾ ਨਹੀਂ ਯਾਰ ਭਾਅ ਜੀ, ਮੈਂ ਤਾਂ ਦੇਖਿਆ ਨਹੀਂ ਕੁਛ ਵੀ।
ਕਿਸ ਚੀਜ਼ 'ਤੇ ਸੀਗੇ ਤੁਸੀਂ?
ਮੈਂ ਤਾਂ ਬੈ ਕਿੱਥੇ ਸੀ, ਮੈਂ ਆ ਗਿਆ ਸੀ ਬਾਈਕ 'ਤੇ।
ਅਤੇ ਜਿਹੜੀ ਐਕਸਪਾਇਰ ਹੋਇਆ ਬੱਚਾ, ਕੀ ਨਾਮ ਉਹਦਾ?
ਸਿਹਤ।
ਅੱਛਾ ਜੀ।
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਨੌਂ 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 ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।